ਹੈਲੋ ਸਟੂਡੈਂਟਸ, ਅੱਜ ਅਸੀਂ ਬੀਐਡ ਐਂਟਰੈਂਸ ਐਗਜ਼ਾਮ ਦੇ ਲਈ Punjabi ਭਾਗ ਦੇ ਵਾਕ ਸ਼ੁੱਧੀ ਟੌਪਿਕ ਬਾਰੇ ਡਿਸਕਸ ਕਰਾਂਗੇ। ਵਾਕ ਸ਼ੁੱਧੀ ਵਿੱਚ ਜਿਵੇਂ ਕਈ ਤਰ੍ਹਾਂ ਦੀਆਂ ਭੁੱਲਾਂ ਆ ਜਾਂਦੀਆਂ ਹਨ, ਜਿਵੇਂ ਮੇਲ ਦੀਆਂ ਭੁੱਲਾਂ, ਅਧਿਕਾਰ ਦੀਆਂ ਭੁੱਲਾਂ, ਕਰਮ ਜਾਂ ਤਰਤੀਬ ਦੀਆਂ ਭੁੱਲਾਂ, ਵਿਸ਼ਰਾਮ ਚਿੰਨ੍ਹਾਂ ਦੀਆਂ ਭੁੱਲਾਂ। ਅਸੀਂ ਮੇਲ ਦੀਆਂ ਭੁੱਲਾਂ ਬਾਰੇ ਪੜ੍ਹਾਂਗੇ। ਜਿਵੇਂ ਇਸ ਵਿੱਚ ਸ਼ੁੱਧ ਅਤੇ ਅਸ਼ੁੱਧ ਦੋਵੇਂ ਤਰ੍ਹਾਂ ਦੇ ਸ਼ਬਦ ਦਿੱਤੇ ਗਏ ਹਨ, ਵਾਕ ਦਿੱਤੇ ਗਏ ਹਨ। ਅਸ਼ੁੱਧ ਵਾਕ ਹੈ ਅਮਰਜੀਤ ਬਾਗ ਵਿੱਚ ਖੇਡਦੇ ਹਨ। ਅਮਰਜੀਤ ਇੱਕ ਬੰਦਾ ਹੈ ਤਾਂ ਬਾਗ ਵਿੱਚ ਖੇਡਦੇ ਹਨ, ਖੇਡਦੇ ਹਨ ਤਾਂ ਬਹੁਵਚਨ ਹੋ ਗਿਆ, ਇਸ ਲਈ ਇਹ ਅਸ਼ੁੱਧ ਹੈ। ਤਾਂ ਸ਼ੁੱਧ ਕਿਵੇਂ ਬਣੇਗਾ? ਅਮਰਜੀਤ ਬਾਗ ਵਿੱਚ ਖੇਡਦਾ ਹੈ। ਫਿਰ ਅਸ਼ੁੱਧ ਵਾਕ ਦਿੱਤਾ ਹੋਇਆ ਹੈ, ਲੜਕੇ ਸਕੂਲ ਵਿੱਚ ਪੜ੍ਹਦਾ ਹੈ। ਲੜਕੇ ਤਾਂ ਬਹੁਤ ਜ਼ਿਆਦਾ ਹੋ ਗਿਆ ਤੇ ਪੜ੍ਹਦਾ ਇੱਕ ਵਚਨ ਹੋ ਗਿਆ। ਲੜਕੇ ਸਕੂਲ ਵਿੱਚ ਪੜ੍ਹਦਾ ਹੈ ਨਹੀਂ, ਸ਼ੁੱਧ ਵਾਕ ਕੀ ਬਣੇਗਾ? ਲੜਕੇ ਸਕੂਲ ਵਿੱਚ ਪੜ੍ਹਦੇ ਹਨ। ਨੈਕਸਟ ਹੈ ਜਿਵੇਂ ਅਧਿਕਾਰ ਦੀਆਂ ਭੁੱਲਾਂ। ਇਸ ਵਿੱਚ ਅਸ਼ੁੱਧ ਵਾਕ ਹੈ ਹਾਥੀ ਨੂੰ ਤਬੇਲਾ ਵਿੱਚ ਬੰਨੋ। ਇਸ ਦਾ ਸ਼ੁੱਧ ਵਾਕ ਕੀ ਬਣੇਗਾ? ਹਾਥੀ ਨੂੰ ਤਬੇਲੇ ਵਿੱਚ ਬੰਨੋ। ਫਿਰ ਅਗਲਾ ਵਾਕ ਦਿੱਤਾ ਹੋਇਆ ਹੈ ਅਸ਼ੁੱਧ ਹੈ ਜੋ, ਇਹ ਅਸਾਂ ਦਾ ਘਰ ਹੈ। ਇਸ ਨੂੰ ਅਸਾਂ ਦਾ ਘਰ ਹੈ ਨਹੀਂ ਕਹਿਣਾ, ਸ਼ੁੱਧ ਵਾਕ ਕੀ ਬਣੇਗਾ? ਇਹ ਸਾਡਾ ਘਰ ਹੈ। ਇਸ ਤਰ੍ਹਾਂ ਤੁਸੀਂ ਅੱਗੇ ਪ੍ਰੈਕਟਿਸ ਦੇ ਲਈ ਕੁਝ ਕੁਐਸਚਨਸ ਕਰਨੇ ਹਨ, ਜਿਵੇਂ ਕਿ ਫੋਰ ਐਗਜ਼ਾਮਪਲ, ਹੇਠ ਲਿਖੇ ਵਾਕਾਂ ਵਿੱਚੋਂ ਗਲਤ ਵਾਕ ਦੱਸੋ। ਅਸੀਂ ਗਲਤ ਵਾਕ ਦੱਸਣਾ ਹੈ, ਜਿਵੇਂ ਕਿ A B C D ਚਾਰ ਆਪਸ਼ਨ ਦਿੱਤੀਆਂ ਗਈਆਂ ਹਨ। ਖਾਣਾ ਤਿਆਰ ਹੈ, ਮਹਿਮਾਨਾਂ ਨੂੰ ਬੁਲਾਓ। ਇਸ ਅਲਮਾਰੀ ਦਾ ਉਪਰਾਲਾ ਖਾਨਾ ਉੱਪਰਲਾ ਖਾਨਾ ਗੰਦਾ ਹੈ। ਇਹ ਘਟਨਾ ਕਦੋਂ ਵਾਪਰੀ ਸੀ? ਇਸ ਮਸ਼ੀਨ ਦਾ ਵਜ਼ਨ ਦੋ ਟਨ ਹੈ। ਇਸ ਵਿੱਚ ਅਸੀਂ ਗਲਤ ਵਾਕ ਨੂੰ ਚੂਜ਼ ਕਰਨਾ ਹੈ। ਇਸ ਵਿੱਚ ਗਲਤ ਵਾਕ ਕੀ ਹੈ? ਇਸ ਵਿੱਚ ਏ ਆਪਸ਼ਨ ਜੋ ਗਲਤ ਵਾਕ ਹੈ, ਖਾਣਾ ਤਿਆਰ ਹੈ, ਮਹਿਮਾਨਾਂ ਨੂੰ ਬੁਲਾਓ। ਦੂਸਰਾ ਕੁਐਸਚਨ ਹੈ, ਹੇਠ ਲਿਖੇ ਵਾਕਾਂ ਵਿੱਚੋਂ ਗਲਤ ਵਾਕ ਦੱਸੋ। ਇਸ ਵਿੱਚ ਵੀ ਅਸੀਂ ਗਲਤ ਵਾਕ ਨੂੰ ਲੱਭਣਾ ਹੈ। ਗਲਤ ਵਾਕ ਹੈ, ਤੁਸੀਂ ਜਾਂ ਮੈਂ ਪਾਠ ਕਰੇਗਾ। ਇਹ ਵਾਕ ਗਲਤ ਹੈ। ਅਗਲੇ ਦੇ ਵਿੱਚ ਗਲਤ ਵਾਕ ਕੀ ਹੈ? ਹਿੰਦੀਆਂ ਨੇ ਗੁਲਾਮੀ ਦੀਆਂ ਜੰਜੀਰਾਂ ਨੂੰ ਤੋੜ ਘੱਤੀਆਂ। ਇਹ ਗਲਤ ਵਾਕ ਹੈ। ਅੱਗੇ ਵੀ ਅਸੀਂ ਗਲਤ ਵਾਕ ਦੱਸਣੇ ਹਨ, ਕਿਹੜੇ ਹੈ? ਖਰਾਬ ਹੈ ਮੇਰਾ ਸਾਈਕਲ, ਤੁਹਾਨੂੰ ਆਪਣਾ ਸਮਾਂ ਖਰਾਬ ਨਹੀਂ ਕਰਨਾ ਚਾਹੀਦਾ। ਮੋਹਨ ਦਿੱਲੀ ਤੋਂ ਆ ਗਿਆ, ਕੁੜੀਆਂ ਹਾਕੀ ਖੇਡ ਰਹੀਆਂ ਹਨ। ਬੀ ਸੀ ਡੀ ਸਹੀ ਆਪਸ਼ਨਸ ਹਨ। ਇਸ ਵਿੱਚ ਗਲਤ ਚੂਜ਼ ਕਰਨਾ ਹੈ, ਕਿਹੜਾ ਹੈ? ਏ ਆਪਸ਼ਨ, ਖਰਾਬ ਹੈ ਮੇਰਾ ਸਾਈਕਲ। ਅੱਗੇ ਹੈ, ਬੂਰੀ ਮੱਝ ਬਹੁਤਾ ਦੁੱਧ ਦਿੰਦੀ ਹੈ। ਅਸੀਂ ਅਜਾਇਬ ਘਰ ਵੇਖਣ ਗਏ। ਤੁਸੀਂ ਕਿਹੜੀ ਖੇਡ ਖੇਡਦੇ ਹੋ? ਸਾਨੂੰ ਚਾਹੀਦੀ ਹੈ ਬਹੁਤ ਮਿਹਨਤ ਕਰਨੀ। ਤਾਂ ਗਲਤ ਵਾਕ ਕੀ ਬਣਿਆ? ਡੀ, ਸਾਨੂੰ ਚਾਹੀਦੀ ਹੈ ਬਹੁਤ ਮਿਹਨਤ ਕਰਨੀ। ਅਗਲੇ ਦੇ ਵਿੱਚ ਗਲਤ ਵਾਕ ਕਿਹੜਾ ਹੈ? ਲੂੰਬੜੀ ਬਹੁਤ ਖੁਸ਼ ਹੋਈ ਮਨ ਵਿੱਚ। ਠੀਕ ਹੈ ਜੀ। ਨੈਕਸਟ ਕੁਐਸਚਨ ਦੇ ਵਿੱਚ ਅਸੀਂ ਗਲਤ ਵਾਕ ਦੱਸਣਾ ਹੈ ਕਿਹੜਾ ਹੈ? ਉਹ ਪੀਂਦਾ ਹੈ ਪਾਣੀ, ਬੀ ਆਪਸ਼ਨ। ਨੈਕਸਟ ਅਸੀਂ ਜਿਵੇਂ ਕਿ ਤੁਹਾਨੂੰ ਪਹਿਲਾਂ ਅਸੀਂ ਗਲਤ ਵਾਕ ਲੱਭਣਾ ਸੀਗਾ, ਹੁਣ ਅਸੀਂ ਸ਼ੁੱਧ ਵਾਕ ਨੂੰ ਲੱਭਣਾ ਹੈ। ਇਸ ਵਿੱਚ ਸ਼ੁੱਧ ਵਾਕ ਕਿਹੜਾ ਹੈ? ਤੁਸੀਂ ਪਹਿਲਾਂ ਸਾਰੀਆਂ ਆਪਸ਼ਨਸ ਨੂੰ ਪੜ੍ਹਨਾ ਤੇ ਫਿਰ ਤੁਸੀਂ ਸ਼ੁੱਧ ਵਾਕ ਦੱਸਣਾ ਹੈ। ਜਿਵੇਂ ਪਹਿਲੇ ਕੁਐਸਚਨ ਦੇ ਵਿੱਚ ਸ਼ੁੱਧ ਵਾਕ ਕੀ ਹੈ? ਮੈਂ ਅਮਰਜੀਤ ਨੂੰ ਚਿੱਠੀ ਲਿਖੀ, ਇਹ ਸ਼ੁੱਧ ਵਾਕ ਹੈ, ਬੀ ਆਪਸ਼ਨ। ਬਾਕੀ ਜਿਹੜੇ ਤਿੰਨ ਕੁਐਸਚਨਸ ਨੇ, ਤੁਸੀਂ ਆਪਣੇ ਆਪ ਪ੍ਰੈਕਟਿਸ ਕਰਨੀ ਹੈ ਤੇ ਸ਼ੁੱਧ ਵਾਕ ਲੱਭਣਾ ਹੈ। ਧੰਨਵਾਦ।